ਬੁੱਝੈ ਬੁੱਝਨਹਾਰ ਵਿਵੇਕ। ਤੇ ਰਿਜ਼ਲਟ ਕੀ ਆਇਆ? ਨਾਰਾਇਣ ਮਿਲੇ ਨਾਨਕ ਏਕ, ਇੱਕ ਮਿੱਕ ਹੋ ਗਏ। ਤੇ ਉਹਨਾਂ ਦੀ ਪਛਾਣ ਕੀ ਹੈ ਜੀ? ਅਗਲੇ ਪਦ ਦੇ ਦਰਸ਼ਨ ਕਰੋ। ਠਾਕੁਰ ਕਾ ਸੇਵਕ ਆਗਿਆਕਾਰੀ। ਆਗਿਆਕਾਰੀ ਦਾ ਅਰਥ ਹੁੰਦਾ ਰਜ਼ਾ ਵਿੱਚ ਚੱਲਣ ਵਾਲਾ। ਸੇਵਕ ਸਦਾ ਆਗਿਆ ਵਿੱਚ ਚੱਲਦਾ ਹੈ ਜੀ। ਸੇਵਕ ਬਣਨਾ ਪੈਂਦਾ, ਉਹਨੂੰ ਆਪ ਕਿਰਪਾ ਕਰਕੇ ਬਣਾਉਂਦਾ। ਸੇਵਕ ਇੱਦਾਂ ਨਹੀਂ ਹੁੰਦਾ ਜੀ, ਚੰਗਾ ਚੰਗਾ ਕਰ ਮੰਨੈ, ਮੰਦਾ ਮੰਦਾ ਹੋਏ। ਸੇਵਕ ਇੱਦਾਂ ਦਾ ਨਹੀਂ ਹੁੰਦਾ ਜੀ। ਠਾਕੁਰ ਕਾ ਸੇਵਕ ਸਦਾ ਪੁਜਾਰੀ। ਆਪਾਂ ਕੱਲ੍ਹ ਗੱਲ ਕਰ ਰਹੇ ਸੀ, ਪੁਜਾਰੀ ਉਹ ਸਦਾ ਅਕਾਲ ਦੀ ਪੂਜਾ ਕਰਦਾ। ਪੂਜਾ ਸੱਚੀ ਭਗਤੀ ਉਹਦੇ ਸੁਭਾਅ ਵਿੱਚ ਆਈ ਹੋਈ ਹੈ। ਉਹ 24 ਘੰਟੇ ਕਰਦਾ, ਉਹ ਹਰ ਹਫਤੇ ਕਰਦਾ, ਹਰ ਮਹੀਨੇ ਕਰਦਾ, ਉਹ ਪੂਰੀ ਜ਼ਿੰਦਗੀ ਭਗਤੀ ਕਰਦਾ, ਉਹਦੇ ਸੁਭਾਅ ਵਿੱਚ ਆ ਗਈ। ਉਹਨੂੰ ਕਿਸੇ ਇੱਕ ਟਾਈਮ ਨਹੀਂ ਜੁੜਨਾ ਪੈਂਦਾ ਥਾਲੀ ਲੈ ਕੇ, ਮੁਆਫ ਕਰਨਾ ਮੈਨੂੰ। ਅਸਲ ਜੋ ਠਾਕੁਰ ਦਾ ਸੇਵਕ ਹੈ, ਠਾਕੁਰ ਕਾ ਸੇਵਕ ਸਦਾ ਪੁਜਾਰੀ। ਠਾਕੁਰ ਕੇ ਸੇਵਕ ਕੈ ਮਨ ਪ੍ਰਤੀਤ। ਪ੍ਰਤੀਤ ਦਾ ਅਰਥ ਹੁੰਦਾ ਜੀ ਯਕੀਨ। ਸੇਵਕ ਦੇ ਮਨ ਵਿੱਚ ਨਿਸ਼ਚਾ ਹੋ ਜਾਂਦਾ ਹੈ ਜੀ, ਪੂਰਨ ਕੌਨਫੀਡੈਂਸ, ਰੱਬ ਪ੍ਰਤੀ ਯਕੀਨ ਹੋ ਗਿਆ। ਜਿਵੇਂ ਮੇਰਾ ਪਤੀ ਹੈ, ਮੇਰੀ ਪਤਨੀ ਹੈ, ਮੇਰਾ ਬੱਚਾ ਹੈ, ਪਤਾ ਹੈ। ਉਹ ਤੇ ਵਿਛੜ ਵੀ ਜਾਂਦੇ ਨੇ। ਜਿਹੜਾ ਕਦੇ ਨਹੀਂ ਵਿਛੜਦਾ, ਜਿਹੜਾ ਸਾਥ ਨਹੀਂ ਛੱਡਦਾ, ਉਹਦੇ ਤੇ ਯਕੀਨ ਹੋ ਗਿਆ। ਠਾਕੁਰ ਕੈ ਸੇਵਕ ਕੈ ਮਨ ਪ੍ਰਤੀਤ। ਠਾਕੁਰ ਕੇ ਸੇਵਕ ਕੀ ਨਿਰਮਲ ਰੀਤ। ਰੀਤ ਭਾਵ ਉਹਦਾ ਵਿਹਾਰ ਆਚਾਰ ਸਭ ਨਿਰਮਲ ਹੋ ਜਾਂਦਾ ਜੀ। ਉਹਦੀ ਜ਼ਿੰਦਗੀ ਹੈ ਨਾ ਜਿਹੜੀ, ਉਹਦਾ ਜ਼ਿੰਦਗੀ ਵਿੱਚ ਆਉਣਾ ਧੰਨ ਧੰਨ ਹੈ ਜੀ। ਜਿਹੜਾ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦਾ, ਬੜਾ ਪਵਿੱਤਰ ਹੁੰਦਾ ਉਹ ਬੰਦਾ। ਠਾਕੁਰ ਕੋ ਸੇਵਕ ਜਾਣੈ ਸੰਗ। ਉਹ ਆਪਣੇ ਪਿਤਾ ਨੂੰ, ਅਕਾਲ ਪੁਰਖ ਵਾਹਿਗੁਰੂ ਨੂੰ ਸਦਾ ਆਪਣੇ ਅੰਗ ਸੰਗ ਜਾਣਦਾ, ਕੋਈ ਗਲਤੀ ਨਹੀਂ ਕਰਦਾ। ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ। ਅਭੰਗੰ ਵਿਭੂਤੇ ਠਾਕੁਰ ਕੋ ਸੇਵਕ ਜਾਣੈ ਸੰਗ। ਪ੍ਰਭ ਕਾ ਸੇਵਕ ਨਾਮ ਕੈ ਰੰਗ। ਰੰਗ ਦੇ ਗੱਗੇ ਨੂੰ ਸਿਹਾਰੀ ਲੱਗੀ ਹੋਈ ਹੈ ਜੀ, ਦਰਸ਼ਨ ਕਰੋ। ਰੰਗ ਵਿੱਚ ਅਜਿਹਾ ਸੇਵਕ ਨਾਮ ਦੇ ਰੰਗ ਵਿੱਚ ਰੰਗਿਆ ਜਾਂਦਾ, ਨਾਮ ਦੇ ਪਿਆਰ ਵਿੱਚ ਰਹਿੰਦਾ, ਬੇਪਰਵਾਹੀ, ਕੋਈ ਚਿੰਤਾ ਨਹੀਂ। ਪ੍ਰਭ ਕਾ ਸੇਵਕ ਨਾਮ ਕੈ ਰੰਗ। ਸੇਵਕ ਕੋ ਪ੍ਰਭ ਪਾਲਨਹਾਰਾ। ਸਾਰੇ ਸੰਸਾਰ ਨੂੰ ਪਰਮਾਤਮਾ ਹੀ ਪਾਲਦਾ ਹੈ, ਸਭ ਨੂੰ ਰੋਜੀ ਦਿੰਦਾ ਹੈ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ।
ਪਰ ਇੱਥੇ ਸੇਵਕ ਲਿਖਿਆ, ਸੇਵਕ ਕਉ ਪ੍ਰਭ ਪਾਲਨਹਾਰਾ। ਉਹਨੂੰ ਆਪਣੇ ਬਿਰਦ ਦੀ ਲਾਜ ਹੈ, ਪਾਲਦਾ ਤੇ ਸਭ ਨੂੰ ਹੈ। ਧਿਆਨ ਦਿਓ, ਜਿਹੜੇ ਸਕੂਲ ਵਿੱਚ 40 ਬੱਚੇ ਬੈਠੇ ਨੇ ਨਾ, ਡੈਸਕ ਸਭ ਨੂੰ ਮਿਲੇ ਨੇ, ਸਭ ਬੈਠੇ ਨੇ। ਜਿਹੜਾ ਬੱਚਾ ਪੜ੍ਹਦਾ ਧਿਆਨ ਨਾਲ ਨਾ, ਖੁਸ਼ੀ ਤੇ ਉਹਨੂੰ ਮਿਲਦੀ ਹੈ ਟੀਚਰ ਦੀ। ਸੇਵਕ ਕਉ ਪ੍ਰਭ ਪਾਲਨਹਾਰਾ, ਤੱਤੀ ਵਾਉ ਨਾ ਲੱਗਈ, ਸਤਿਗੁਰ ਰਖੇ ਆਪ। ਤੱਤੀ ਔਖੀ ਘੜੀ ਨਾ ਦੇਖਣ ਦੇਈ, ਆਪਣਾ ਵਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕਉ, ਸਾਸ ਸਾਸ ਪ੍ਰਤਪਾਲੇ। ਇਹਦਾ ਮਤਲਬ ਪਤਾ ਕੀ ਹੈ? ਹਾਥ ਦੇ, ਉਹ ਰੱਬ ਚੇਤੇ ਕਰਦਾ ਆਪਣੇ ਸੇਵਕ ਨੂੰ। ਵੇਖੋ, ਦੁਨੀਆ ਰੱਬ ਨੂੰ ਚੇਤੇ ਕਰਦੀ ਹੈ, ਰੱਬ ਉਹਨੂੰ ਚੇਤੇ ਕਰਦਾ ਪਿਆ ਹੈ, ਕਿਉਂਕਿ ਉਹਨੇ ਆਪਣੇ ਆਪ ਨੂੰ ਸਵਾਰਿਆ ਸ਼ਬਦ ਨਾਲ, ਪਰਮਾਤਮਾ ਦੇ ਨਾਮ ਨਾਲ ਉਹਨੇ ਆਪਣੇ ਆਪ ਨੂੰ ਸਵਾਰਿਆ। ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹੈ, ਸਭ ਜਗ ਤੇਰਾ ਹੋਏ। ਸੇਵਕ ਕੋ ਪ੍ਰਭ ਪਾਲਨਹਾਰਾ, ਸੇਵਕ ਕੀ ਰਾਖੈ ਨਿਰੰਕਾਰਾ। ਫਿਰ ਜੀ ਉਹਦੀ ਇੱਜ਼ਤ ਰੱਖਦਾ ਹੈ, ਸੇਵਕ ਦੀ ਇੱਜ਼ਤ ਆਪ ਰੱਖਦਾ ਹੈ। ਸੋ ਸੇਵਕ ਜਿਸ ਦਇਆ ਪ੍ਰਭ ਧਾਰੈ। ਸੇਵਕ ਤੇ ਹੈ ਹੀ ਉਹ ਭਾਈ ਜਿਹਦੇ ਤੇ ਸੱਚਮੁੱਚ ਵਾਹਿਗੁਰੂ ਜੀ ਨੇ ਕਿਰਪਾ ਕੀਤੀ ਹੈ, ਰੱਬ ਨੇ ਕਿਰਪਾ ਕੀਤੀ ਹੈ, ਆਪ ਦਇਆ ਕੀਤੀ ਹੈ। ਦਇਆ ਤੇ ਸਭ ਤੇ ਹੈ, ਪਰ ਪਾਤਰ ਤੇ ਕੋਈ ਬਣਦਾ ਹੈ। ਇੱਦਾਂ ਨਹੀਂ ਹੁੰਦਾ ਸੇਵਕ, ਕਿਉਂਕਿ ਸੇਵਕ ਬਣਦਾ ਹੀ ਉਹ ਹੈ। ਦੁਨੀਆ ਕੀ ਕਰਦੀ ਹੈ? ਥੋੜ੍ਹੀ ਸੇਵਾ ਕਰਕੇ ਮੰਗਦੀ ਹੈ, ਔਰ ਮੰਗਦੀ ਵੀ ਬਹੁਤ ਕੁਝ ਇੱਦਾਂ ਦਾ ਹੈ ਜੋ ਸਾਡੇ ਸਾਥ ਨਹੀਂ ਨਿਭਣਾ। ਸੇਵਾ ਥੋੜੀ ਮੰਗਨ ਬਹੁਤਾ, ਸੇਵਾ ਥੋੜੀ ਮੰਗਨ ਬਹੁਤਾ। ਗਿਣਤੀਆਂ ਮਿਣਤੀਆਂ ਵਾਲੇ ਸੇਵਕ ਹੋ ਗਏ ਜੀ, ਮੰਗ ਬਹੁਤ ਵੱਡੀ ਹੈ। ਮਹਿਲ ਨਾ ਪਾਵੈ ਕਹਿ ਤੋ ਪੋਹਤਾ, ਮਹਿਲ ਨਾ ਪਾਵੈ ਕਹਿ ਤੋ ਪੋਹਤਾ। ਜੇ ਰੱਬ ਦਇਆ ਕਰੇ, ਉਹ ਸੇਵਕ ਹੈ।
ਸੋ ਸੇਵਕ ਜਿਸ ਦਇਆ ਪ੍ਰਭ ਧਾਰੈ, ਨਾਨਕ ਸੋ ਸੇਵਕ ਸਾਸ ਸਾਸ ਸਮਾਰੈ। ਮਹਿਲਾ ਪੰਜਵਾਂ ਜੀ ਕਹਿੰਦੇ ਨੇ, ਉਹ ਸੇਵਕ ਸਵਾਸ ਸਵਾਸ, ਇੱਕ ਇੱਕ ਸਾਹ ਨਾਲ ਰੱਬ ਨੂੰ ਤੇ ਕੁਦਰਤੀ ਗੁਣਾਂ ਨੂੰ, ਜੋ ਸਾਡੇ ਅੰਦਰ ਗੁਣ ਬੈਠੇ ਨੇ, ਉਹਨਾਂ ਨੂੰ ਯਾਦ ਕਰਦਾ ਹੈ, ਰੱਬ ਨੂੰ ਸਦਾ ਯਾਦ ਕਰਦਾ। ਇੱਥੇ ਵੇਖੋ ਕੀ ਲਿਖਤਾ ਜੀ, ਸੇਵਕ ਰੱਬ ਨੂੰ ਯਾਦ ਕਰਦਾ। ਆਪਾਂ ਹੁਣ ਗਾ ਕੇ ਪੜ੍ਹ ਰਹੇ ਸੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧਨਾਸਰੀ ਰਾਗ ਵਿੱਚ ਆਪਾਂ ਪੰਕਤੀ ਪੜ੍ਹ ਰਹੇ ਸੀ ਹੁਣ, ਹਾਥ ਦੇ ਰਾਖੈ ਆਪਣੇ ਕੋ, ਉੱਥੇ ਰੱਬ ਯਾਦ ਕਰਦਾ, ਇੱਥੇ ਸੇਵਕ ਵੀ ਯਾਦ ਕਰ ਰਿਹਾ ਹੈ। ਨਾਨਕ ਸੋ ਸੇਵਕ ਸਾਸ ਸਾਸ ਸਮਾਰੈ, ਜਿਹੜਾ ਹਰ ਸਾਹ ਨਾਲ ਯਾਦ ਰੱਖਦਾ, ਯਾਦ ਕਰਦਾ। ਫਿਰ ਅਗਲੀ ਬਖਸ਼ਿਸ਼ ਹੈ, ਆਪਣੇ ਜਨ ਕਾ ਪਰਦਾ ਢਾਕੈ।